Bharti Singh ਨੂੰ ਕਿਉਂ ਗਰਭ 'ਚ ਮਾਰਨਾ ਚਾਹੁੰਦੀ ਸੀ ਉਹਨਾਂ ਦੀ ਮਾਂ? ਘਰ 'ਚ ਨਮਕ ਨਾਲ ਰੋਟੀ ਖਾ ਕੇ ਕਰਦੇ ਸੀ ਗੁਜ਼ਾਰਾ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ Comedian Bharti Singh ਦੇ ਬਾਰੇ, ਜੋ ਕਿ ਬਹੁਤ ਜ਼ਿਆਦਾ ਪਪੂਲਰ ਹੈ। ਉਹਨਾਂ ਦੀ ਕਾਮੇਡੀ ਨੂੰ, ਉਹਨਾਂ ਦੀ ਟਾਈਮਿੰਗ ਨੂੰ ਹਰ ਕਿਸੇ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ। Bharti Singh, ਜਿਨ੍ਹਾਂ ਦੇ ਵੱਲੋਂ ਆਪਣੀ ਜ਼ਿੰਦਗੀ ਦੇ ਵਿੱਚ ਬਚਪਨ ਤੋਂ ਹੀ ਕਾਫੀ ਜ਼ਿਆਦਾ ਸੰਘਰਸ਼ ਦੇਖਿਆ ਗਿਆ ਸੀ। Bharti Singh ਦੀ ਗੱਲ ਕਰੀਏ ਤਾਂ ਉਹ ਪੰਜਾਬ ਦੇ ਵਿੱਚ ਜਨਮੇ ਨੇ ਤੇ ਉਹਨਾਂ ਦਾ ਜਨਮ ਜੋ ਸੀਗਾ ਉਸ ਸਮੇਂ ਤੋਂ ਹੀ ਉਹਨਾਂ ਨੂੰ ਕਾਫੀ ਜ਼ਿਆਦਾ Struggle ਕਰਨਾ ਪਿਆ ਸੀ, ਕਿਉਂਕਿ ਗਰੀਬੀ ਦਾ ਦੌਰ ਸੀ। ਆਲਮ ਇਹ ਸੀ ਕਿ ਸਾਹ ਲੈਣ ਲਈ ਵੀ ਉਹਨਾਂ ਨੂੰ Struggle ਕਰਨਾ ਪਿਆ ਸੀ। ਘਰ 'ਚ ਖਾਣ ਲਈ ਕੁਝ ਨਹੀਂ ਹੁੰਦਾ ਸੀ, ਕਦੇ ਸਿਰਫ ਲੂਣ ਨਾਲ ਰੋਟੀ ਖਾ ਕੇ ਗੁਜ਼ਾਰਾ ਕਰਨਾ ਪੈਂਦਾ ਸੀ ਤੇ ਕਦੇ-ਕਦੇ ਭੁੱਖੇ ਵੀ ਸੌਣਾ ਪੈਂਦਾ ਸੀ। ਪਰ ਅੱਜ ਉਹ ਕਾਫੀ ਜ਼ਿਆਦਾ ਪਪੂਲਰ ਹੈ, ਉਹਨਾਂ ਕੋਲੋਂ ਪੈਸੇ, ਸਕਸੈਸ ਸਭ ਕੁਝ ਹੈ। ਪਰ ਇੱਕ ਸਮਾਂ ਅਜਿਹਾ ਸੀ ਜਦੋਂ Bharti Singh ਦੀ ਮਾਂ ਉਹਨਾਂ ਨੂੰ ਗਰਭ ਦੇ ਵਿੱਚ ਹੀ ਮਾਰਨਾ ਚਾਹੁੰਦੇ ਸੀ। Bharti Singh ਦੀ ਮਾਂ ਪੰਜਾਬੀ ਅਤੇ ਉਹਨਾਂ ਦੇ ਪਿਤਾ ਨੇਪਾਲੀ ਸਨ। ਜਦੋਂ ਉਹ ਸਿਰਫ 2 ਸਾਲ ਦੀ ਸੀ ਤਾਂ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ ਸੀ। ਇਸ ਤੋਂ ਬਾਅਦ ਪਰਿਵਾਰ ਵਿੱਚ Bharti Singh ਦੀ ਮਾਂ ਕਮਲਾ ਸਿੰਘ, ਭੈਣ ਪਿੰਕੀ, ਇੱਕ ਭਰਾ ਧੀਰਜ ਸਿੰਘ ਹੀ ਰਹਿ ਗਏ ਸਨ। Bharti Singh ਦੱਸਦੀ ਹੈ ਕਿ ਉਸ ਦੇ ਪਰਿਵਾਰ ਦੀ ਉਸ ਨੂੰ ਜਨਮ ਦੇਣ ਦੀ ਕੋਈ ਪਲਾਨਿੰਗ ਨਹੀਂ ਸੀ। ਜਦੋਂ ਉਹ ਗਰਭ ਦੇ ਵਿੱਚ ਸੀ ਤਾਂ ਉਸ ਦੀ ਮਾਂ ਅਬੋਰਸ਼ਨ ਕਰਵਾਉਣਾ ਚਾਹੁੰਦੀ ਸੀ। ਹਾਲਾਂਕਿ ਉਹਨਾਂ ਦੇ ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਭਾਰਤੀ ਨਾ ਹੁੰਦੀ ਤਾਂ ਸ਼ਾਇਦ ਉਹਨਾਂ ਦਾ ਪਰਿਵਾਰ ਇਸ ਮੁਕਾਮ ਤੱਕ ਨਾ ਪਹੁੰਚਦਾ। ਪਿਤਾ ਦੀ ਮੌਤ ਤੋਂ ਬਾਅਦ ਭਾਰਤੀ ਦੇ ਪਰਿਵਾਰ ਦੀ ਹਾਲਤ ਵਿਗੜ ਗਈ। ਭਾਵੇਂ ਮਾਂ ਕਮਲਾ ਨੇ ਸਖਤ ਮਿਹਨਤ ਕਰਕੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ, ਪਰ ਉਸ ਨੂੰ ਕਈ ਵਾਰ ਰੋਟੀ ਵੀ ਨਹੀਂ ਸੀ ਮਿਲਦੀ। ਭਾਰਤੀ ਨੂੰ ਪੜ੍ਹਾਈ ਲਈ ਵੀ ਸਖਤ ਮਿਹਨਤ ਕਰਨੀ ਪਈ ਸੀ। ਕਾਲਜ ਦੀ ਫੀਸ ਮੁਆਫ ਕਰਵਾਉਣ ਲਈ ਉਸਨੇ ਖੇਡਾਂ ਦੇ ਵਿੱਚ ਪਾਰਟੀਸਪੇਟ ਲੈਣਾ ਸ਼ੁਰੂ ਕੀਤਾ ਸੀ। ਉਹ ਹਰ ਰੋਜ਼ ਸਵੇਰੇ 5 ਵਜੇ ਪ੍ਰੈਕਟਿਸ ਲਈ ਕਾਲਜ ਪਹੁੰਚ ਜਾਂਦੀ ਸੀ ਤਾਂ ਜੋ ਉਸ ਨੂੰ ਜੂਸ ਪੀਣ ਲਈ ਵੀ 5 ਰੁਪਏ ਦਾ ਕੂਪਨ ਮਿਲ ਸਕੇ। ਭਾਰਤੀ ਸਾਰੇ ਕੂਪਨ ਇਕੱਠੇ ਕਰਕੇ ਉਹਨਾਂ ਤੋਂ ਇੱਕ ਫਲ ਖਰੀਦ ਕੇ ਘਰ ਲੈ ਜਾਂਦੀ ਸੀ। ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ Bharti Singh ਨੇ ਅੰਮ੍ਰਿਤਸਰ ਵਿੱਚ ਥੀਏਟਰ ਕੀਤਾ, ਜਿੱਥੇ ਉਸ ਦੀ ਮੁਲਾਕਾਤ ਕਪਿਲ ਸ਼ਰਮਾ ਨਾਲ ਹੋਈ। ਉਹਨਾਂ ਨੇ ਹੀ ਭਾਰਤੀ ਨੂੰ ਲਾਫਟਰ ਚੈਲੰਜ ਲਈ ਆਡੀਸ਼ਨ ਦੇਣ ਦੀ ਸਲਾਹ ਦਿੱਤੀ ਸੀ। ਜਦੋਂ ਭਾਰਤੀ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਮੁੰਬਈ ਪਹੁੰਚੀ ਤਾਂ ਉਸ ਦੀ ਮਾਂ ਨੇ ਦੁਨੀਆ ਦੇ ਤਾਨੇ ਮਿਹਣਿਆਂ ਦੀ ਪਰਵਾਹ ਕੀਤੇ ਬਿਨਾਂ ਉਸ ਦਾ ਸਾਥ ਦਿੱਤਾ। ਉਹ ਲਾਫਟਰ ਚੈਲੰਜ ਦੇ ਵਿੱਚ ਸਿਲੈਕਟ ਹੋਈ। ਇਸ ਤੋਂ ਬਾਅਦ ਭਾਰਤੀ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਅੱਜ ਉਹ ਜੋ ਆ ਦੁਨੀਆ ਦੇ ਦਿੱਗਜ ਕਾਮੇਡੀਅਨਸ ਦੇ ਵਿੱਚ ਸ਼ਾਮਿਲ ਹੋ ਚੁੱਕੀ ਹੈ। ਉਹਨਾਂ ਨੂੰ ਸੋਸ਼ਲ ਮੀਡੀਆ ਉੱਤੇ ਵੀ ਲੋਕ ਕਾਫੀ ਪਸੰਦ ਕਰਦੇ ਆ। ਉਹਨਾਂ ਦੀ ਕਾਮਿਕ ਟਾਈਮਿੰਗ ਨੂੰ ਹਰ ਕਿਸੇ ਵੱਲੋਂ ਸਰਾਹਿਆ ਜਾਂਦਾ ਹੈ। ਤੇ ਤੁਹਾਨੂੰ Bharti Singh ਦੀ ਕਾਮੇਡੀ ਕਿਵੇਂ ਦੀ ਲੱਗਦੀ ਹੈ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।